The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਅਸੀਂ ਖੜੇ ਹਾਂ Kalanaur ਅਨਾਜ ਮੰਡੀ, ਜਿੱਥੇ ਕਿ Kalanaur ਦੇ ਡੀਪੂ ਹੋਲਡਰਾਂ ਵੱਲੋਂ ਫੂਡ ਇੰਸਪੈਕਟਰ Kalanaur ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਡੀਪੂ ਹੋਲਡਰ ਯੂਨੀਅਨ ਦੇ ਪ੍ਰਧਾਨ ਹਰਭਜਨ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ Kalanaur ਡੀਪੂ ਹੋਲਡਰ ਕਾਫੀ ਦਿੱਕਤ ਦਾ ਸਾਹਮਣਾ ਕਰ ਰਹੀ ਹੈ, ਕਿਉਂਕਿ ਫੂਡ ਇੰਸਪੈਕਟਰ ਵੱਲੋਂ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਜੋ ਕਣਕ ਦਾ ਬਕਾਇਆ ਹਜੇ ਤੱਕ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਜਦੋਂ ਅਸੀਂ ਫੂਡ ਇੰਸਪੈਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਡਿਪੂ ਹੋਲਡਰਾਂ ਨੂੰ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਜਿਹੜੇ ਕਣਕ ਲੈ ਰਹੇ ਨੇ ਉਹਨਾਂ ਦੀ K Y C ਜਲਦੀ ਤੋਂ ਜਲਦੀ ਕਰਾ ਕੇ ਸਾਨੂੰ ਦਿੱਤੀ ਜਾਵੇ, ਪਰ ਇਹਨਾਂ ਵੱਲੋਂ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਸਰਕਾਰ ਕਾਫੀ ਲੰਬੇ ਸਮੇਂ ਤੋਂ ਕਹਿ ਰਹੀ ਹੈ ਕਿ K Y C ਜਲਦੀ ਤੋਂ ਜਲਦੀ ਕਰਵਾਇਆ ਜ- ਕਰਵਾਈ ਜਾਵੇ। ਇਸ ਮੌਕੇ ਜਦੋਂ ਅਸੀਂ D F S O Gurdaspur ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਮਾਮਲਾ ਮੇਰੇ ਧਿਆਨ ਵਿੱਚ ਹੈ, ਇਸ ਤੇ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।
ਯੂਨੀਅਨ ਡੀਪੂ ਹੋਲਡਰ ਯੂਨੀਅਨ
ਜਿੰਦਾਬਾਦ। ਜਿੰਦਾਬਾਦ।
ਕੁਮਾਰ ਮੁਰਦਾਬਾਦ, ਸੁਮਿਤ ਕੁਮਾਰ ਮੁਰਦਾਬਾਦ, ਸੁਮਿਤ ਕੁਮਾਰ ਮੁਰਦਾਬਾਦ, ਸੁਮਿਤ ਕੁਮਾਰ ਮੁਰਦਾਬਾਦ, ਸੁਮਿਤ ਕੁਮਾਰ ਮੁਰਦਾਬਾਦ, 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 ਮੁਰਦਾਬਾਦ।
ਸੁਮਿਤ ਕੁਮਾਰ ਸੁਮਿਤ ਕੁਮਾਰ ਸਾਡੀ ਇਹੋ ਪੁਰਜ਼ੋਰ ਬੇਨਤੀ ਹੈ, ਇਹਨੂੰ ਤੁਰੰਤ ਇੱਥੋਂ ਬਦਲਿਆ ਜਾਵੇ।
ਸੁਮਿਤ ਕੁਮਾਰ।
ਇੰਸਪੈਕਟਰ ਸੁਮਿਤ ਕੁਮਾਰ ਨੂੰ ਜਲਦੀ ਤੋਂ ਜਲਦੀ Kalanaur ਬਲਾਕ ਤੋਂ ਬਦਲਿਆ ਜਾਵੇ।
ਬਦਲਿਆ ਜਾਵੇ, ਬਦਲਿਆ ਜਾਵੇ।
ਹੋਲਡਰ ਅੱਜ ਇਕੱਠੇ ਹੋਏ ਆ ਇੰਸਪੈਕਟਰ ਸੁਮਿਤ ਕੁਮਾਰ ਦੇ ਖਿਲਾਫ, ਕਿਉਂਕਿ ਜਿਹੜਾ ਵੀ ਆਦਮੀ ਉੱਥੇ ਕਣਕ ਲੈਣ ਜਾਂਦਾ ਵਾ ਤੇ ਉਹਦੀ ਜੇ ਸੌ ਕੁਇੰਟਲ ਕਣਕ ਬਣਦੀ ਆ, ਉਹਨੂੰ ਪੰਜ ਸੱਤ ਕੁਇੰਟਲ ਕਣਕ ਘੱਟ ਦਿੰਦਾ, ਤੇ ਜੇ ਉਹਨਾਂ ਹੀ ਲੜਨੇ ਆ ਤੇ ਧਮਕੀ ਦਿੰਦਾ ਵਾ ਕਿ ਜੇ ਤੁਸੀਂ ਨਹੀਂ ਲੈਣੀ, ਨਹੀਂ ਤੁਹਾਡਾ ਡੀਪੂ ਕੈਂਸਲ ਕਰ ਦਿਆਂਗੇ। ਠੀਕ ਹੈ ਜੀ। ਨੰਬਰ ਦੋ ਤੇ ਜਿਹੜੀ K Y C ਸਰਕਾਰ ਦੀ ਪਾਲਿਸੀ ਆ, ਠੀਕ ਹੈ, ਅਸੀਂ ਮੰਨਦੇ K Y C ਕਰਨਾ ਜ਼ਰੂਰੀ ਹੈ, ਪਰ ਉਹਦੇ ਵਿੱਚ ਇੱਕ ਮੁਸ਼ਕਲ ਆ ਰਹੀ ਡੀਪੂ ਹੋਲਡਰਾਂ ਨੂੰ ਕਿ ਜਦੋਂ ਅਸੀਂ K Y C ਪਰਚੀ ਕੱਟਨੇ ਆ, ਕਿਸੇ ਦੀ ਪਝੱਤਰ ਕਿਲੋ ਦੀ ਪਰਚੀ ਕੱਟਦੇ ਆ, ਜੇ ਉਹਨੂੰ ਅਸੀਂ ਸੱਠ ਕਿਲੋ ਦੀ ਕਣਕ ਦਿੰਨੇ ਆ, ਉਹ ਸਾਡੇ ਨਾਲ ਲੜਦਾ ਵਾ। ਉਹ ਕਿਉਂ ਲੜਦਾ ਵਾ? ਕਿ ਮੇਰੀ ਪਰਚੀ ਪੂਰੀ ਨਿਕਲੀ ਆ ਤੇ ਤੁਸੀਂ ਕਣਕ ਘੱਟ ਦੇ ਰਹੇ ਹੋ। ਅਸੀਂ ਸਰਕਾਰ ਕੋਲ ਬੇਨਤੀ ਕਰਨੀ ਕਿ ਸਾਨੂੰ ਕਣਕ ਦਿੱਤੀ ਜਾਏ, ਅਸੀਂ ਨਾਲ ਦੇ ਨਾਲ ਹੀ K Y C ਕਰਕੇ ਤੇ ਜਿਹੜੇ ਕਸਟਮਰ ਨੇ ਉਹਨਾਂ ਨੂੰ ਕਣਕ ਦੇਵਾਂਗੇ। ਕਿ ਸਾਨੂੰ ਪਤਾ ਸੁਮਿਤ ਕੁਮਾਰ ਨੇ ਸਾਨੂੰ ਕਣਕ ਨਹੀਂ ਦੇਣੀ, ਕਿਉਂਕਿ ਉਹ Kalanaurੋਂ ਅੱਗੇ ਚਾਰਜ ਸ਼ੀਟ ਇੱਥੋਂ ਹੋ ਕੇ ਗਿਆ ਵਾ ਤੇ ਚਾਰ ਪੰਜ ਵਾਰੀ ਸਸਪੈਂਡ ਹੋ ਚੁੱਕਿਆ ਵਾ ਤੇ ਉਹਦੇ ਕਰਪਸ਼ਨ ਦੇ ਵੀ ਕਈ ਮਾਮਲੇ ਚੱਲ ਰਹੇ ਨੇ। ਇੱਕ ਮੈਂ ਚੀਜ਼ ਹੋਰ ਦੱਸਣਾ ਚਾਹੁੰਦਾ ਵਾਂ, ਉਹਦੀ ਇਨਕੁਆਇਰੀ ਡੀਐਫਓ ਮੈਡਮ ਰਵਨੀਤ, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ, ਇਨਕੁਆਇਰੀ ਚੱਲ ਰਹੀ ਹੈ। ਦਸਵੀਂ ਦੇ ਸਰਟੀਫਿਕੇਟ ਤੇ ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਕੁਛ ਹੈ ਤੇ ਪਲੱਸ ਟੂ ਚ ਦੇ ਸਰਟੀਫਿਕੇਟ ਤੇ ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਕੁਛ ਹੈ।
ਅਸੀਂ ਬੇਨਤੀ ਕਰਨੇ ਆ ਕਿ ਇਸ ਆਦਮੀ, ਕਰਪਟ ਆਦਮੀ ਨੂੰ Kalanaur ਬਦਲਿਆ ਜਾਵੇ ਅਤੇ Kalanaur ਮੰਡੀ ਦੇ ਆੜ੍ਹਤੀਆਂ ਦੇ ਬਿਆਨ ਵੀ ਲਏ ਜਾਣ। ਅਸੀਂ ਕਹਿੰਦੇ ਪੁਰਜ਼ੋਰ ਮੰਗ ਕਰਦੇ ਕਿ ਅਫਸਰ, ਚੰਗੇ ਅਫਸਰ ਦੀ ਇਨਕੁਆਇਰੀ ਕਰਾਈ ਜਾਏ, ਆੜ੍ਹਤੀਆਂ ਦੇ ਬਿਆਨ ਲਾਏ, ਆੜ੍ਹਤੀਆਂ ਕੋਲ ਇਹਨੇ ਕਿੰਨੇ ਕਿੰਨੇ ਪੈਸੇ ਲਏ ਆ, ਉਹ ਬਿਆਨ ਦੇਣ ਨੂੰ ਵੀ ਤਿਆਰ ਨੇ। ਅਸੀਂ ਉਹਨਾਂ ਕੋਲ ਲਿਖਤੀ ਰੂਪ 'ਚ ਹੀ ਲਵਾਂਗੇ ਆੜ੍ਹਤੀਆਂ ਕੋਲ। ਅੱਜ ਅਸੀਂ ਆਪਣੇ ਯੂਨੀਅਨ ਵੱਲੋਂ ਸਾਰਾ ਕੁਝ ਲਿਖ ਲਿਆ ਵਾ, ਅਸੀਂ ਉੱਚ ਅਫਸਰਾਂ ਤੱਕ ਪਹੁੰਚ ਕਰਨੀ ਹੈ ਇੱਕ ਦੋ ਦਿਨ ਦੇ ਵਿੱਚ ਵਿੱਚ ਕਿ ਇਹਨੂੰ ਇੱਥੋਂ ਬਦਲਿਆ ਜਾਏ। ਇਹ ਜਿਹੜੇ ਗੇਟ ਪਾਸ ਵੀ ਕੱਟ ਰਿਹਾ ਵਾ, ਉਹ ਵੀ ਜਾਲੀ ਕੱਟ ਰਿਹਾ ਤੇ ਬਕਾਇਆ ਪਿਛਲਾ ਤਿੰਨ ਮਹੀਨਿਆਂ ਦਾ, ਜਨਵਰੀ ਤੋਂ ਮਾਰਚ ਤੱਕ, ਉਹ ਵੀ ਇਹਦੇ ਵੱਲ ਰਹਿੰਦਾ। ਕਿਸੇ ਦਾ ਤੀਹ ਕੁਇੰਟਲ ਹੈ, ਕਿਸੇ ਦਾ ਚਾਲੀ ਕੁਇੰਟਲ, ਕਿਸੇ ਦਾ ਬਾਰਾਂ ਕੁਇੰਟਲ ਹੈ ਪਰਚੀਆਂ।
ਦੋ ਛੇ ਵੀਹ ਸੌ ਪੱਚੀ ਨੂੰ Kalanaur ਬਲਾਕ ਡੀਪੂ ਯੂਨੀਅਨ ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਜਿਹੜਾ ਇੰਸਪੈਕਟਰ ਨਵਾਂ ਆਇਆ ਸੁਮਿਤ ਕੁਮਾਰ ਜੀ, ਇੱਕ ਤੇ ਆਂਦਾ ਵੀ ਆਪਣੇ ਸਾਧਨ ਲਿਆ ਕੇ ਕਣਕ ਖੜੋ, ਕਣਕ ਲੱਦਣ ਦੇ ਤੇ ਲਾਹੁਣ ਦੇ ਪੈਸੇ ਡੀਪੂ ਹੋਲਡਰ ਦੇਵੇ। ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ। ਇੰਸਪੈਕਟਰ ਦਾ ਫਰਜ਼ ਬਣਦਾ ਜਿਸ ਪਿੰਡ ਦੀ ਵਾਰੀ ਆ ਉਹਨੂੰ ਫੋਨ ਕਰਕੇ ਸੱਦੇ, ਕਣਕ ਟਰਾਲੀ ਜਾਂ ਟਰੈਕਟਰ ਤੇ ਭੇਜੇ, ਕਣਕ ਦਾ ਧੜਾ ਕਰਕੇ ਚੀਜ਼ ਦਾ ਕਣਕ ਦਾ ਵੇਟ ਕਰਕੇ ਸਾਨੂੰ ਨਾਲ ਉਹਦਾ ਪੂਰਾ ਕਣਕ ਦਾ ਜਿਹੜਾ ਬਿੱਲ ਵਾ ਦਵੇ ਤੇ ਕਣਕ ਸਾਡੀ ਪਹੁੰਚ ਪੂਰੀ ਪਹੁੰਚਣੀ ਚਾਹੀਦੀ ਹੈ ਜੋ ਸਰਕਾਰ ਵੱਲੋਂ ਹਦਾਇਤਾਂ ਵਾ। ਇੱਕ ਡੀਪੂ ਹੋਲਡਰ ਜੇ ਸੌ ਕੁਇੰਟਲ ਕਣਕ ਖੜਦਾ, ਉਹਦਾ ਸਾਰਾ ਖਰਚਾ ਜਿਹੜਾ ਸੱਤ ਅੱਠ ਹਜ਼ਾਰ ਦਾ ਆਉਂਦਾ ਤੇ ਕਣਕ ਲੋਕਾਂ ਨੂੰ ਫ੍ਰੀ ਦੇ ਦੇ, ਡੀਪੂ ਹੋਲਡਰ ਪੈਸੇ ਪੂਰੇ ਕਿੱਥੋਂ ਕਰੇ? ਸਾਡੀ ਤੇ ਇਹੋ ਹੀ ਅਪੀਲ ਵਾ, ਇਸ ਇੰਸਪੈਕਟਰ ਨੂੰ ਇੱਥੋਂ ਜਲਦੀ ਤੋਂ ਜਲਦੀ ਬਦਲਿਆ ਜਾਵੇ। ਨਾਲ ਹੀ ਅਸੀਂ ਆਪਣੇ ਹਲਕਾ ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਬੇਨਤੀ ਕਰਦੇ ਹਾਂ, ਵੋਟਾਂ ਅਸਾਂ ਪਾਈਆਂ ਨੇ, ਤੁਹਾਨੂੰ ਸੁਮਿਤ ਕੁਮਾਰ ਨੇ ਨਹੀਂ ਪਾਈਆਂ। ਬਾਈ ਚ ਵੀ ਵੋਟਾਂ ਪਾਈਆਂ, ਐਮਪੀ ਸ਼ੈਰੀ ਕਲਸੀ ਨੂੰ ਵੀ ਪਾਈਆਂ, ਹੁਣ ਵੀ ਤੁਹਾਨੂੰ ਪਾਈਆਂ, ਤੁਸੀਂ ਚੰਗੀ ਲੀਡ ਤੇ ਜਿੱਤੇ ਜੇ। ਸੁਖਜਿੰਦਰ ਸਿੰਘ ਰੰਧਾਵੇ ਦੀ ਘਰ ਦੀ ਦਾ ਬੜਾ ਵੱਡਾ ਤੁਸੀਂ ਗੜ੍ਹ ਤੋੜਿਆ। ਇਸ ਬੰਦੇ ਨੂੰ ਰੰਧਾਵਾ ਸਾਹਿਬ ਤੁਹਾਡੇ ਅੱਗੇ ਅਪੀਲ ਵਾ, ਇਹਨੂੰ ਇੱਕ ਦੋ ਦਿਨਾਂ ਦੇ ਵਿੱਚ ਬਦਲਿਆ ਜਾਵੇ। ਜੇ ਨਹੀਂ ਬਦਲਦਾ, ਅਸੀਂ Kalanaur ਬਲਾਕ ਦੇ ਕੇ ਡੀਪੂ ਹੋਲਡਰ ਨੇ ਕਣਕ ਨਹੀਂ ਜੇ ਚੁੱਕਣੀ, ਜਿਹੜਾ ਮਰਜ਼ੀ ਚੁੱਕ ਕੇ।